ਪਰ ਬਾਤ ਬਣੀ ਨਹੀਂ। ਹੁਣ ਮਨ ਬਣਾ ਲਿਆ ਕਿ ਇਸ ਵਾਰੀ ਪੂਰਨਮਾਸ਼ੀ, ਕਿਉਂਕਿ ਅੱਜ ਪੂਰਨਮਾਸ਼ੀ ਹੈ, ਮਨ ਬਣਾ ਲਿਆ ਇਸ ਵਾਰੀ ਪੂਰਨਮਾਸ਼ੀ ਤੇ ਜਾਣਾ ਹੈ। ਤੇ ਬਾਬਾ ਜੀ ਦੀ ਟੇਪ ਲੱਗਦੀ ਸੀ, ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਟੇਪ ਲੱਗਦੀ ਸੀ। ਤੇ ਘਰੋਂ ਹੀ ਤੁਰੇ ਅਰਦਾਸ ਕਰਕੇ, ਬਾਬਾ ਜੀ ਅੱਜ ਕਿਰਪਾ ਕਰਿਓ, ਟੇਪ ਦੇ ਵਿੱਚ ਆਪਣੇ ਬਚਨਾਂ ਦੁਆਰਾ ਸੋਝੀ ਬਖਸ਼ ਦਿਓ, ਵੀ ਜੇ ਦਾਤ ਬਖਸ਼ਣੀ ਹੈ ਤਾਂ ਵੀ, ਜੇ ਨਹੀਂ ਵੀ ਤਾਂ ਵੀ, ਕਿਰਪਾ ਕਰ ਦਿਓ। ਸਾਧ ਸੰਗਤ, ਜਦੋਂ ਇਹ ਗਏ ਉੱਥੇ ਪੂਰਨਮਾਸ਼ੀ ਤੇ, ਦੀਵਾਨ ਸਜੇ, ਭੋਗ ਪਏ, ਹੁਕਮਨਾਮਾ ਸੁਣਿਆ। ਹੁਕਮਨਾਮਾ ਵੀ ਆਹ ਹੀ ਆਇਆ ਜੋ ਅੱਜ ਬਾਹਰ ਦੇ। ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ, ਹਰ ਜਨ ਰਾਖੈ ਗੁਰ ਗੋਬਿੰਦ ਕੰਠ ਲਾਏ ਔਗਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਹੁਣ ਬੇਦੀ ਸਾਹਿਬ ਕਹਿਣ ਲੱਗੇ, ਬਾਬਾ ਰਾਮ ਸਿੰਘ ਜੀ ਨੂੰ ਦੱਸਦੇ ਸੀ, ਉਹ ਕਹਿਣ ਲੱਗੇ ਕਿ ਬਾਬਾ ਜੀ ਇੱਥੋਂ ਤਾਂ ਮੈਨੂੰ, ਮੈਂ ਕਿਹਾ ਪਾਤਸ਼ਾਹ ਤੁਹਾਡੇ ਵੱਲੋਂ ਤਾਂ ਮੋਹਰ ਲੱਗ ਗਈ, ਹੁਣ ਬਾਬਾ ਜੀ ਵੀ ਲਾਹਣ ਮੋਹਰ, ਬਾਬਾ ਜੀ ਵੀ ਕਿਰਪਾ ਕਰਨ। ਵੇਖੋ ਜਿਨ੍ਹਾਂ ਦਾ ਭਰੋਸਾ ਹੈ ਉਹ ਟੇਪ ਰਿਕਾਰਡ ਦੇ ਬਚਨਾਂ ਨੂੰ ਵੀ ਪ੍ਰਤੱਖ ਕਰਕੇ ਮੰਨਦੇ ਨੇ। ਇਹ ਹੁੰਦੀ ਹੈ ਅੰਦਰ ਦੀ ਜਗਿਆਸਾ ਤੇ ਪਿਆਰ। ਹੁਣ ਜਦੋਂ ਟੇਪ ਚੱਲੀ ਨਾ, ਤੇ ਬਾਬਾ ਜੀ ਨੇ ਸਹਿਜ ਸੁਭਾਏ ਉਹ ਹੁਣ ਬਚਨ ਹੀ ਉੱਥੋਂ ਸ਼ੁਰੂ ਹੋ ਗਿਆ ਜਿਹੜਾ ਹੁਕਮਨਾਮਾ ਸੀ। ਉਹ ਕਹਿੰਦਾ ਬਸ ਮੇਰਾ ਭਰੋਸਾ ਬੱਝ ਗਿਆ ਵੀ ਬਾਬਾ ਜੀ ਨੇ ਮੋਹਰ ਲਾ ਦਿੱਤੀ ਹੈ। ਪਹਿਲਾਂ ਪਾਤਸ਼ਾਹ ਨੇ ਲਾਈ ਹੈ, ਹੁਣ ਸੇਵਕਾਂ ਨੇ ਲਾ ਦਿੱਤੀ ਹੈ ਸਤਿਗੁਰੂ ਦੇ, ਬਈ ਹੁਣ ਨਹੀਂ ਹਿੰਮਤ ਹਾਰਨੀ। ਤੇ ਤਿੰਨਾਂ ਬੇਟੀਆਂ ਤੋਂ ਬਾਅਦ ਉਹਦੇ ਘਰ ਫਿਰ ਬੇਟਾ ਹੋਇਆ। ਬੋਲੋ ਸਤਿਨਾਮ ਸ੍ਰੀ
ਵਾਹਿਗੁਰੂ।
ਇਹ ਹੈ ਐਸਾ ਦਰ ਬਾਬਾ ਜੀ ਦਾ। ਇਸ ਦਰ ਤੇ ਚੇਤੇ ਰੱਖਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਜਿਤਨੇ ਵੀ ਮਹਾਤਮਾ ਨੇ, ਸਾਧ ਸੰਗਤ ਜੀ, ਗੁਰੂ ਨਾਲ ਜੋੜਿਆ ਜਾਂਦਾ ਹੈ। ਇੱਥੇ ਕੋਈ ਦੂਸਰੀ ਬਾਤ ਨਹੀਂ ਹੁੰਦੀ। ਨਾਨਕਸਰ ਕਿਤੇ ਵੀ ਤੁਸੀਂ ਦੁਨੀਆ ਵਿੱਚ ਹਰ ਜਗ੍ਹਾ ਨਾਨਕਸਰ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਨਾਨਕਸਰ ਭਗਤੀ ਦਾ ਘਰ ਹੈ, ਸਰ ਸਰੋਵਰ ਕਹਿੰਦੇ ਨੇ, ਸਰੋਵਰ। ਤੇ ਹਰ ਜਗ੍ਹਾ ਮਰਿਆਦਾ ਇਹੀ ਹੈ ਕਿ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੋ ਹੁਕਮ ਨਾਨਕਸਰ ਦੀ ਧਰਤੀ ਤੋਂ ਹਮੇਸ਼ਾ ਹਰ ਪੂਰਨਮਾਸ਼ੀ ਤੇ ਦੇਖੋ ਖੰਡੇ ਬਾਟੇ ਦਾ ਅੰਮ੍ਰਿਤ, ਉਹ ਪਹਿਲਾ ਹੁਕਮ ਹੈ ਨਾ, ਪੀਵੋ ਪੋਹਲ ਖੰਡੇ ਧਾਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਹਰ ਪੂਰਨਮਾਸ਼ੀ ਤੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੁੰਦਾ ਹੈ ਜੀ।
ਦੇਹ।
ਤੇ ਅਸੀਂ ਬਾਬਾ ਜੀ ਕੋਲ ਰਹੇ ਹਾਂ, ਹਰ ਪੂਰਨਮਾਸ਼ੀ ਤੇ ਹੁੰਦਾ ਰਿਹਾ, ਅੱਜ ਵੀ ਹੁੰਦਾ ਹੈ। ਇੱਥੋਂ ਤੱਕ ਬਾਬਾ ਜੀ ਕਹਿੰਦੇ ਸੀ, ਅਮਰ ਸ਼ਹੀਦ ਬਾਬਾ ਰਾਮ ਸਿੰਘ ਜੀ, ਕਿ ਬਾਬਾ ਈਸਰ ਸਿੰਘ ਜੀ ਦੇ ਇੱਥੋਂ ਤੱਕ ਕਰੜਿਆਈ ਕਰਦੇ ਸਨ ਪੰਜਾਂ ਪਿਆਰਿਆਂ ਨੂੰ ਕਿ ਕੇਵਲ ਪੂਰਨਮਾਸ਼ੀ ਹੀ ਮੁੱਖ ਨਹੀਂ ਰੱਖਣੀ, ਜੇ ਕੋਈ ਵਿੱਚ ਵਿਚਾਲੇ ਕੋਈ ਇੱਕ ਕੱਲਾ ਜਗਿਆਸੂ ਵੀ ਆ ਗਿਆ ਨਾ ਅੰਮ੍ਰਿਤ ਛਕਣ, ਉਹਨੂੰ ਅੰਮ੍ਰਿਤ ਛਕਾ ਕੇ ਤੋਰਿਓ।
ਕਿਉਂਕਿ ਪਤਾ ਨਹੀਂ ਨਾ ਦੁਬਾਰਾ ਤੁਸੀਂ ਕਹੋ ਜੀ ਪੂਰਨਮਾਸ਼ੀ ਨੂੰ ਛਕਾਣਾ, ਓਨਾ ਚਿਰ ਸਤਨਾਮ ਸ੍ਰੀ ਵਾਹਿਗੁਰੂ ਹੋ ਜੇ ਤੇ ਕਹਿੰਦੇ ਤਾੜਨਾ ਤੁਹਾਨੂੰ ਹੋਣੀ ਗੁਰੂ ਸਾਹਿਬ, ਤੁਹਾਡੀ ਡਿਊਟੀ ਲੱਗੀ। ਇੰਨੀ ਮਰਿਆਦਾ ਨੂੰ ਮੁੱਖ ਰੱਖਣਾ, ਖੰਡੇ ਬਾਟੇ ਦਾ ਅੰਮ੍ਰਿਤ ਤੇ ਦੂਸਰਾ ਤਖਤ ਸ੍ਰੀ ਕੇਸਗੜ੍ਹ ਤੋਂ ਜਿਹੜਾ ਹੁਕਮ ਹੋਇਆ ਕਿ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਂ ਲੇਹ। ਐਸੇ ਸਤਿਗੁਰੂ ਦੀਨ ਦਿਆਲੂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਉਹਨਾਂ ਦੇ ਦਰ ਤੇ ਪ੍ਰਵਾਨ ਹੋਏ ਮਹਾਤਮਾ, ਉਹ ਸਦਾ ਹੀ ਨੇ, ਉਹ ਸਦਾ ਹੀ ਰਹਿਣਗੇ ਤੇ ਉਹਨਾਂ ਦਾ ਹੀ ਜੈ ਜੈਕਾਰ ਹੁੰਦੀ ਰਹਿਣੀ, ਕਿਉਂਕਿ ਸਤਿਗੁਰੂ ਜੁਗੋ ਜੁਗ ਅਟਲ ਨੇ ਤੇ ਰੱਬ ਦੇ ਪਿਆਰੇ ਵੀ ਜੁਗੋ ਜੁਗ ਅਟਲ। ਦਾਸ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਇੱਥੋਂ ਦੀ ਸਾਰੀ ਸਾਡੀ ਸੰਗਤ ਦਾ, ਕਿਉਂਕਿ ਆਪਾਂ ਇੱਕੋ ਹੀ ਘਰ ਦੇ ਹਾਂ, ਇੱਕੋ ਹੀ ਘਰ ਹੈ, ਇੱਕੋ ਹੀ ਦਰ ਹੈ, ਇੱਕੋ ਹੀ ਮਰਿਆਦਾ ਹੈ। ਹਾਂਜੀ, ਬਾਬਾ ਜੀ ਦੇ ਘਰ ਦੀ ਇੱਕੋ ਮਰਿਆਦਾ, ਇੱਕੋ ਦਰ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਤੇ ਮੈਂ ਸਾਰੀ ਸੰਗਤ ਦਾ, ਗੁਰੂ ਗਰੀਬ ਨਵਾਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਇੱਥੋਂ ਦੀ ਸਾਰੀ ਮੈਨੇਜਮੈਂਟ ਦਾ ਤੇ ਉਹਨਾਂ ਸਾਰੇ ਗੁਰਮੁਖਾਂ ਦਾ ਜੋ ਤੁਸੀਂ ਸਹਿਯੋਗ ਕਰਦੇ ਹੋ, ਕਿਉਂਕਿ ਸੰਗਤ ਦਾ ਸਹਿਯੋਗ ਬਹੁਤ ਵੱਡਾ ਸਹਿਯੋਗ ਹੈ। ਅੱਛੇ ਅੱਛੇ ਜਥੇ ਆਉਂਦੇ ਨੇ, ਸਾਰਿਆਂ ਨੂੰ ਤੁਸੀਂ ਤੁਹਾਡੇ ਸੰਗਤ ਦੇ ਸਹਿਯੋਗ ਨਾਲ ਹੀ ਨਾ ਤੁਸੀਂ ਬਖਸ਼ਿਸ਼ ਕੀਤੀ ਹੈ। ਇਹ ਸੰਗਤ ਦਾ ਹੀ ਤੁਹਾਡਾ ਸੰਗਤ ਦਾ ਹੀ ਸਾਰਾ ਤੁਸੀਂ ਸਹਿਯੋਗ ਕਰਦੇ ਹੋ ਪ੍ਰਬੰਧਕ ਸੱਜਣਾ ਨੂੰ। ਕਹਿੰਦੇ ਜੀ ਅੱਛੇ ਅੱਛੇ ਜਥੇ ਬੁਲਾਓ, ਅਸੀਂ ਆਪਣੀ ਕਿਰਤ ਸਤਿਗੁਰੂ ਦੀ ਬਖਸ਼ੀ ਕਿਰਤ ਨੂੰ ਇਹ ਸਫਲੀ ਹੁੰਦੀ ਹੈ, ਇਹ ਤੁਹਾਡੀ ਮਾਇਆ ਸਫਲੀ ਹੈ। ਬਾਬਾ ਜੀ ਕਹਿੰਦੇ ਜਿਹੜੇ ਗੁਰੂ ਕੇ ਕੀਰਤਨੀਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨਾ ਜੀ ਕੋ। ਗੁਰੂ ਕੇ ਕੀਰਤਨੀਆਂ ਦਾ ਬੈਠੇ ਨੇ ਗੁਰਮੁਖ ਪਿਆਰੇ ਭਜਨ ਸਿੰਘ ਜੀ, ਭਾਈ ਸਾਹਿਬ ਭਾਈ ਦਾਰਾ ਸਿੰਘ ਜੀ, ਕਿੰਨਾ ਬਾਬਾ ਜੀ ਕਿੰਨਾ ਕੀਰਤਨੀਆਂ ਦਾ ਗੁਰਮੁਖੋ ਸਤਿਕਾਰ ਕਰਦੇ ਸੀ, ਬੜਾ ਸਤਿਕਾਰ ਕਰਦੇ ਸੀ। ਕਹਿੰਦੇ ਜੇ ਗੁਰੂ ਨਾਨਕ ਦੀ ਖੁਸ਼ੀ ਲੈਣੀ ਹੈ ਤੇ ਗੁਰੂ ਕੇ ਕੀਰਤਨੀਆਂ ਦਾ, ਬਾਣੀ ਪੜ੍ਹਨ ਵਾਲਿਆਂ ਦਾ, ਬਾਣੀ ਨਾਲ ਪਿਆਰ ਕਰਨ ਵਾਲਿਆਂ ਦਾ ਸਤਿਕਾਰ ਕਰੋ। ਇਹਦੇ ਵਿੱਚ ਗੁਰੂ ਦੀ ਕਲਗੀਧਰ ਜੀ ਦੀ ਖੁਸ਼ੀ ਮਿਲਦੀ ਹੈ। ਤੁਹਾਡਾ ਸਾਰੇ ਸੰਗਤ ਦਾ, ਸਮੁੱਚੇ ਪ੍ਰਬੰਧ ਦਾ ਤੇ ਜੋ ਕਿ ਆਪਣੀ ਨਵਾਂ ਅਸਥਾਨ ਬਣ ਰਿਹਾ ਹੈ ਦਾਸ, ਇਸ ਲਈ ਤੁਹਾਨੂੰ ਮੈਨੂੰ ਕਿਸੇ ਨੇ ਕਿਹਾ ਨਹੀਂ, ਕਿਉਂਕਿ ਮੇਰਾ ਆਪਣਾ ਘਰ ਹੈ, ਇਹ ਨਾ ਸੋਚੋ ਕਿ ਮੈਨੂੰ ਕਿਸੇ ਪ੍ਰਬੰਧਕ ਨੇ ਜਾਂ ਕਿਸੇ ਭਾਈ ਸਾਹਿਬਾਂ ਨੇ ਕਿਹਾ, ਨਹੀਂ, ਸਾਡਾ ਆਪਣਾ ਘਰ ਹੈ। ਤੇ ਤੁਸੀਂ ਆਪਣੀ, ਹਰ ਗੁਰਸਿੱਖ ਦਾ ਫਰਜ਼ ਹੈ ਆਪਣੀ ਦਸਾਂ ਨੌਵਾਂ ਦੀ ਕਿਰਤ, ਜਿਹੜਾ ਦਸਵੰਧ ਹੈ, ਕਿਉਂਕਿ ਇਹ ਇਤਨਾ ਵੱਡਾ ਸਥਾਨ ਇਹ ਵੀ ਤੁਹਾਡੇ ਦਸਵੰਧ ਨਾਲ ਹੀ।
ਹਾਂਜੀ, ਤੁਹਾਡੀ ਜਿਹੜੀ ਮਾਇਆ ਕਿਰਤ ਸਫਲੀ ਕਰਦੇ ਹੋ ਤੇ ਬਾਕੀ ਜਿੰਨੀ ਸੇਵਾ ਰਹਿ ਗਈ ਹੈ, ਸਗੋਂ ਭੱਜ ਭੱਜ ਕੇ ਆਪਣਾ ਦਸਵੰਧ ਲਿਆ ਕੇ ਇੱਥੇ ਜਿਹੜੇ ਮੌਜੂਦਾ ਗੁਰਮੁਖ ਪਿਆਰੇ ਸੇਵਾਵਾਂ ਕਰਦੇ ਆਪਾਂ ਸਾਰੇ, ਮੈਂ ਤਾਂ ਪ੍ਰਬੰਧਕ ਕਹਿੰਦੇ ਨੇ, ਮੈਂ ਤੇ ਕਹਿੰਦਾ ਆਪਾਂ ਸਾਰੇ ਕੀਰਤਨ ਕਰਨ ਵਾਲੇ ਵੀ, ਬਾਬਾ ਜੀ ਕਹਿੰਦੇ ਆਪਾਂ ਸੇਵਾਦਾਰ ਹੀ ਹਾਂ, ਸੇਵਾਦਾਰ ਕਬੂਲੇ ਜਾਈਏ। ਕੀ ਬਣਨਾ ਆਪਾਂ ਪ੍ਰਬੰਧਕ ਬਣ ਕੇ ਜਾਂ ਇੱਥੇ ਤੇ ਜਿੰਨੇ ਨੀਵੇਂ ਹੋਵਾਂਗੇ ਨਾ, ਓਨੇ ਉੱਚੇ ਹੋ ਜਾਵਾਂਗੇ, ਓਨੀਆਂ ਬਖਸ਼ਿਸ਼ਾਂ ਹੋਣਗੀਆਂ। ਤੇ ਇਹ ਕੰਟਰੀ 'ਚ ਮੈਨੂੰ ਬੜੀ ਖੁਸ਼ੀ ਹੈ ਵੀ ਜਿੱਥੇ ਆਪਾਂ ਕਮਾਉਂਦੇ ਹਾਂ, ਸਾਡੀਆਂ ਭੈਣਾਂ ਵੀ ਕਮਾਉਂਦੀਆਂ ਨੇ, ਸਾਡੀਆਂ ਬੱਚੀਆਂ ਵੀ ਕੰਮ ਕਰਦੀਆਂ ਨੇ। ਸੋ ਮੈਂ ਜਿੱਥੇ ਗੁਰਮੁਖਾਂ ਨੂੰ ਬੇਨਤੀ ਕਰਾਂਗਾ, ਆਪਣੀਆਂ ਧੀਆਂ ਨੂੰ, ਆਪਣੀਆਂ ਮਾਵਾਂ ਨੂੰ, ਬੱਚੀਆਂ ਨੂੰ, ਤੁਹਾਨੂੰ ਵੀ ਕਿ ਬੱਚਿਓ, ਮਾਵੋ, ਭੈਣੋ, ਆਪਣੀ ਦਸਾਂ ਨਹੁੰਆਂ ਦੀ ਕਿਰਤ ਦਸਵੰਧ ਉਹ ਇਮਾਨਦਾਰੀ ਨਾਲ ਇੱਥੇ ਬਾਬਾ ਜੀ ਦੇ ਘਰ ਲਿਆ ਕੇ ਦਿਆ ਕਰੋ, ਤੇ ਤਾਂ ਕਿ ਇਹ ਜਿਹੜੀ ਬਾਕੀ ਦੀ ਬਿਲਡਿੰਗ ਜਿਤਨਾ ਰਹਿ ਗਿਆ ਹੈ ਅਸਥਾਨ, ਉਹ ਵੀ ਚੜ੍ਹਦੀ ਕਲਾ ਵਿੱਚ ਕਰਾਉਣਾ ਬਾਬਾ ਜੀ, ਕਿਉਂਕਿ ਸੰਤਾਂ ਕੇ ਕਾਰਜ ਆਪ ਪੜ੍ਹਿਆ ਕਰੋ, ਸੰਤਾਂ ਕੇ ਕਾਰਜ, ਫਿਰ ਪੜ੍ਹੋ, ਸੰਤਾਂ ਕੇ ਕਾਰਜ ਹਰ ਕੰਮ ਕਰਾਵਣ। ਹਾਂ, ਇਹ ਸਤਿਗੁਰੂ ਦਾ ਕਾਰਜ ਹੈ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ। ਅਸੀਂ ਕੁਛ ਨਹੀਂ ਕਰ ਸਕਦੇ, ਨਾ ਹੀ ਸਾਡੀ ਕੋਈ ਸਮਰੱਥਾ ਹੈ। ਇਹ ਤਾਂ ਭਾਗ ਸਮਝੋ ਕਿ ਜੇ ਤੁਹਾਡੀ ਇੱਕ ਦੰਬੜੀ ਵੀ, ਇੱਕ ਪੈਨੀ ਵੀ ਇਸ ਸੇਵਾ ਵਿੱਚ ਲੱਗ ਗਈ ਨਾ, ਤੇ ਸਮਝ ਲਿਆ ਜੇ ਪਤਾ ਨਹੀਂ ਕਿੰਨੇ ਗੁਣਾ ਹੋ ਕੇ ਤੁਹਾਡੀਆਂ ਝੋਲੀਆਂ ਸਤਿਗੁਰੂ ਨੇ ਭਰ ਦੇਣੀਆਂ ਨੇ। ਇਹ ਬਖਸ਼ਿਸ਼ ਆਉਂਦੀ ਹੈ। ਸੋ ਇਹ ਬੇਨਤੀ ਪ੍ਰਵਾਨ ਕਰਿਓ, ਸਾਰੇ ਆਪਣਾ ਦਸਵੰਧ ਜੋ ਕਿ ਸਤਿਗੁਰੂ ਜੀ ਦੇ ਚਰਨਾਂ ਵਿੱਚ ਭੇਟ ਕਰਿਆ ਕਰੋ ਤੇ ਅਰਦਾਸ ਕਰਿਆ ਕਰੋ ਕਿ ਬਾਬਾ ਜੀ, ਇਸੇ ਤਰ੍ਹਾਂ ਜਿਵੇਂ ਤੁਸੀਂ ਸਾਨੂੰ ਜੋੜ ਕੇ ਗਏ ਹੋ, ਜਾਗਤ ਜੋਤ ਜਪੈ ਨਿਸਬਾਸਰ ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰਮੜੀ ਮਟ ਭੂਲ ਨਾ ਮਾਨੈ। ਬਾਬਾ ਜੀ, ਸਾਨੂੰ ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜਨ ਦਾ ਉੱਦਮ, ਬਲ, ਪ੍ਰੇਰਣਾ ਤੇ ਨਵੇਂ ਨਵੇਂ ਚੰਗੇ ਚੰਗੇ ਜਥੇ, ਹਾਂਜੀ, ਗੁਰੂ ਕੇ ਕੀਰਤਨੀਏ ਕਥਾਵਾਚਕ ਆਉਣ ਬਾਬਾ ਜੀ, ਤੇ ਆ ਕੇ ਸਾਨੂੰ ਤੁਹਾਡੇ ਚਰਨਾਂ ਦੀ ਸੁਗੰਧੀ ਬਖਸ਼ਣ, ਅਸੀਂ ਤੁਹਾਡੇ ਚਰਨਾਂ ਦੇ ਭੋਰੇ ਬਣੀਏ। ਸੋ ਇਤਨੀ ਸੇਵਾ ਪ੍ਰਵਾਨ ਕਰਨੀ, ਗੁਰੂ ਕਿਰਪਾ ਕਰਨੀ। ਆ ਹੁਣ ਹਰ ਜਸ ਦੀ ਪੌੜੀ ਲਗਾ ਕੇ ਆਪਾਂ ਸਤਿਗੁਰੂ ਜੀ ਦੀ ਅਸੀਸ ਪ੍ਰਾਪਤ ਕਰੀਏ। ਬਾਣੀ ਪੜ੍ਹਦੇ ਹਾਂ, ਕੀਰਤਨ ਕਰਦੇ ਹਾਂ, ਗੁਰਮਤਿ ਵਿਚਾਰਾਂ ਕਰਦੇ ਹਾਂ। ਜੀਵ ਹੈ ਜੀ, ਭੁੱਲਣਹਾਰ ਹੈ, ਆਪਾਂ ਕੋਈ ਕੀਰਤਨੀਏ ਨਹੀਂ। ਜਿਵੇਂ ਗੁਰਮੁਖਾਂ ਨੇ ਦੱਸਿਆ, ਭਾਈ ਹਰਭਜਨ ਸਿੰਘ ਹੋਰਾਂ ਨੇ, ਕਿ ਜਿਵੇਂ ਇਹਨਾਂ ਤੇ ਕਿਰਪਾ ਬਾਬਾ ਕੁੰਦਨ ਸਿੰਘ ਹੋਰਾਂ ਦੀ, ਉਹਨਾਂ ਨੂੰ ਗੁਰੂ ਨਾਨਕ ਸਾਹਿਬ ਤੋਂ ਦਾਤਾਂ, ਦਾਸ ਅਮਰ ਸ਼ਹੀਦ ਬਾਬਾ ਰਾਮ ਸਿੰਘ ਜੀ, ਉਹਨਾਂ ਦੇ ਬਸ ਬਚਨ ਹੀ ਨੇ। ਆ ਜੋ ਕੁਝ ਬੋਲ ਰਹੇ ਆ, ਗਾ ਰਹੇ ਆ, ਕੋਈ ਸਿਆਣਪ ਨਹੀਂ, ਕੋਈ ਸਿਖਲਾਈ ਨਹੀਂ, ਬਸ ਅਸੀਸ ਤੇ ਤੁਹਾਡੇ ਕੋਲੋਂ ਦਾਸ ਆਪਣੇ ਜਥੇ ਲਈ ਇੱਕੋ ਹੀ ਬੇਨਤੀ ਦਾਤ ਮੰਗੇਗਾ ਕਿ ਅਰਦਾਸ ਕਰਿਓ, ਰਹਿੰਦਾ ਜੀਵਨ ਬਾਕੀ ਦੇ ਸਵਾਸ ਸੰਗਤ ਦੀ ਸੇਵਾ ਇਸੇ ਤਰ੍ਹਾਂ ਚੜ੍ਹਦੀ ਕਲਾ ਚ ਕਰਦੇ ਰਹੀਏ। ਆਓ ਹੁਣ ਹਰ ਜਸ ਦੀ। ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ, ਕੋਟ ਜਨਮ ਕੇ ਦੁਖ ਗਵਾਇਓ, ਜੋ ਚਾਹਤ ਸੋਈ ਮਨ ਪਾਇਓ। ਕਰ ਕਿਰਪਾ ਹਰ ਨਾਮ ਦਿਵਾਇਓ, ਸਰਬ ਸੂਖ ਹਰ ਨਾਮ ਵਡਾਈ। ਗੁਰ ਪ੍ਰਸਾਦ, ਗੁਰ ਪ੍ਰਸਾਦ, ਗੁਰ ਪ੍ਰਸਾਦ ਨਾਨਕ ਮਤ ਪਾਇ। ਹਰ ਜਸ ਗਾਇਓ ਸੰਤ ਜਨ, ਮਿਲ ਹਰ ਜਸ, ਮਿਲ ਹਰ ਜਸ, ਜੀ ਮਿਲ ਹਰ ਜਸ ਗਾਇਓ ਸੰਤ ਜਨਾ। ਤੂੰ।